ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਅੱਜ ਫੇਰ ਆਲੂ ਵਾਲੇ ਜ਼ਿਮੀਂਦਾਰ ਭਰਾਵਾਂ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆ ਜੀ। ਅੱਜ ਗੱਲ ਕਰਾਂਗੇ ਜੀ ਆਪਾਂ ਰੈਜ਼ਿਕਟੋਨੀਆ ਬਾਰੇ। ਬਲੈਕ ਸਕਰਫ, ਕਾਲੀ ਪਪੜੀ, ਕਈ ਨਾਮਾਂ ਨਾਲ ਆਪਾਂ ਜਾਣਦੇ ਹਾਂ, ਪਰ ਜਿਹੜੀ ਫਸਲ ਹੁਣ ਖੜੀ ਹੈ ਇਸ ਦੇ ਵਿੱਚ ਵੀ ਕਈ ਥਾਂ ਤੇ ਹੁਣ ਮਤਲਬ ਜ਼ਿਮੀਂਦਾਰ ਭਰਾਵਾਂ ਦੇ ਸਵਾਲ ਵੀ ਆ ਰਹੇ ਆ ਔਰ ਕਈ ਥਾਵਾਂ ਤੇ ਦੇਖਿਆ ਵੀ ਗਿਆ ਵੀ ਰਾਈਜ਼ੋਕਟੋਨੀਆ ਦਾ ਹਮਲਾ ਹੋਇਆ ਹੋਇਆ। ਤੁਸੀਂ ਮੈਂ ਅਟੈਚ ਕੀਤੀ ਹੈ ਇੱਕ ਫੋਟੋ, ਤੁਸੀਂ ਦੇਖੋਗੇ ਆਪਣੇ ਖੇਤਾਂ ਦੇ ਵਿੱਚ ਵੀ ਪੱਟ ਕੇ ਵੀ ਅਗਰ ਆਪਣੇ ਤਣੇ ਦੇ ਉੱਪਰ ਮਿੱਟੀ ਦੇ ਵਿੱਚ ਜਿਹੜੇ ਆਪਣੇ ਨਵੇਂ ਆਲੂ ਜਿੱਥੇ ਲੱਗ ਰਹੇ ਨੇ, ਅਗਰ ਤਣੇ ਦੇ ਉੱਪਰ ਕਾਲੇ ਰੰਗ ਦੇ ਕੁਛ ਜਾਂ ਖਾਕੀ ਰੰਗ ਦੇ ਨਿਸ਼ਾਨ ਆ ਰਹੇ ਆ ਔਰ ਬੜੇ ਕੌਰਕੀ ਜਿਹੇ ਆ, ਮਤਲਬ ਉਹ ਜਿਵੇਂ ਕਿਸੇ ਕੋਈ ਚੀਜ਼ ਜੰਮੀ ਹੁੰਦੀ ਆ ਉੱਪਰ, ਇਸ ਤਰੀਕੇ ਦੇ ਨਿਸ਼ਾਨ ਆ ਰਹੇ ਆ ਉੱਪਰਲੀ ਉੱਪਰਲੀ ਜਿਹੜੀ ਚਮੜੀ ਆ ਉਹਦੇ ਉੱਪਰ। ਸੋ ਉਹਨੂੰ ਆਪਾਂ ਰਿਜ਼ਕਟੋਨੀਆ ਦਾ ਨਾਂ ਦੇ ਸਕਦੇ ਆ ਵੀ ਉਹ ਰਿਜ਼ਕਟੋਨੀਆ ਦੀ ਬਿਮਾਰੀ ਕਰਕੇ ਆ ਸਕਦੇ ਆ। ਆ ਇਹਦੇ ਲਈ ਵੈਸੇ ਕਾਫੀ ਜ਼ਿਮੀਂਦਾਰ ਭਰਾਵਾਂ ਨੇ ਬੀਜ ਦੀ ਸੋਧ ਵੀ ਕੀਤੀ ਹੋਈ ਹੈ ਜੀ। ਕਈ ਤਰ੍ਹਾਂ ਦੇ ਆਪਾਂ ਕੈਮੀਕਲ ਦੇ ਨਾਲ ਜਿਹੜੇ ਬੀਜ ਸੋਧੇ ਹੋਏ ਆ ਰਿਜ਼ਕਟੋਨੀਆ ਵਾਸਤੇ, ਪਰ ਫੇਰ ਵੀ ਕਿਉਂਕਿ ਇਹ ਰੋਗ ਮਿੱਟੀ ਦੇ ਵਿੱਚੋਂ ਅੱਗੇ ਆਲੂ ਤੱਕ ਵੀ ਫੈਲਦਾ ਵਾ, ਇਸ ਕਰਕੇ ਇਸ ਦਾ ਜਿਹੜਾ ਹਮਲਾ ਕਾਫੀ ਆ ਜਾਂਦਾ ਅੱਗੇ ਆਲੂ ਦੇ ਉੱਪਰ ਵੀ, ਨਵੇਂ ਆਲੂ ਦੇ ਬਣਨ ਦੇ ਉੱਪਰ ਵੀ ਇਸ ਦਾ ਆਪਾਂ ਨੂੰ ਹਮਲਾ ਦੇਖਣ ਨੂੰ ਮਿਲਦਾ ਵਾ। ਸੋ ਇਹ ਜਿਹੜੀ ਉੱਲੀ ਹੈ, ਹੁਣ ਜੇ ਆਪਾਂ ਕਹੀਏ ਵੀ ਹੁਣ ਕਈ ਜ਼ਿਮੀਂਦਾਰ ਭਰਾ ਇਹਨੂੰ ਕੰਟਰੋਲ ਕਰਨ ਲਈ ਕਹਿੰਦੇ ਆ, ਵੈਸੇ ਤਾਂ ਜ਼ਿਮੀਂਦਾਰ ਭਰਾਵੋ ਖਾਸ ਕਰ ਆਪਾਂ ਬੇਨਤੀ ਕਰਦੇ ਆ ਵੀ ਜਦੋਂ ਆਪਾਂ ਬਿਜਾਈ ਕਰਦੇ ਆ, ਅਸੀਂ ਉਦੋਂ ਵੀ ਸਿਫਾਰਿਸ਼ ਕੀਤੀ ਸੀਗੀ ਵੀ ਸੂਡੋਮੋਨਾਸ ਫਲੋਰੋਸੈਂਸ ਪਲੱਸ ਟ੍ਰਾਈਕੋਡਰਮਾ ਦਾ ਆਪਾਂ ਦੋਨੋਂ ਅਗਰ ਰਲਾ ਕੇ ਮਿੱਟੀ ਦੇ ਵਿੱਚ ਵਰਤਦੇ ਆ ਤਾਂ ਜਿਹੜੇ ਮਿੱਟੀ ਤੋਂ ਲੱਗਣ ਵਾਲੇ ਰੋਗ ਨੇ ਉਹਨਾਂ ਤੋਂ ਆਪਾਂ ਕਾਫੀ ਹੱਦ ਤੱਕ ਛੁਟਕਾਰਾ ਪਾ ਸਕਦੇ ਹਾਂ। ਪਰ ਫਿਰ ਵੀ ਜੇ ਕੁਝ ਜ਼ਿਮੀਂਦਾਰ ਇਹਨੂੰ ਹਜੇ ਵੀ ਕੰਟਰੋਲ ਕਰਨਾ ਚਾਹ ਰਹੇ ਆ ਤਾਂ ਉਸ ਦੇ ਲਈ, ਕਿਉਂਕਿ ਆਪਾਂ ਕਈ ਕਈ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਵਰਤਦੇ ਆ, ਪਰ ਫਿਰ ਵੀ ਇਹ ਰੋਗ ਕੰਟਰੋਲ ਨਹੀਂ ਹੁੰਦਾ ਕਿਉਂਕਿ ਮਿੱਟੀ ਦੇ ਵਿੱਚ ਆ ਜੀ। ਆਪਾਂ ਪੱਤੇ ਦੇ ਉੱਪਰ ਸਪਰੇਆਂ ਕਰ ਰਹੇ ਆ, ਤਾਂ ਇਸ ਲਈ ਆਪਾਂ ਨੂੰ ਕੁਝ ਇਸ ਤਰੀਕੇ ਦੀ ਚੀਜ਼ ਚਾਹੀਦੀ ਆ ਜਿਹੜੀ ਮਿੱਟੀ ਦੇ ਵਿੱਚ ਵੀ ਫੈਲ ਕੇ ਕੰਮ ਕਰੇ। ਸੋ ਉਸ ਦੇ ਲਈ ਜਿਹੜੇ ਮਿੱਤਰ ਜੀਵ ਨੇ, ਜੋ ਮਿੱਤਰ ਉੱਲੀਆਂ ਜਾਂ ਮਿੱਤਰ ਬੈਕਟੀਰੀਆ ਨੇ, ਉਹ ਬਹੁਤ ਹੀ ਬਿਹਤਰ ਤਰੀਕੇ ਨਾਲ, ਕਾਰਗਰ ਤਰੀਕੇ ਨਾਲ ਕੰਮ ਕਰਦੇ ਆ ਰਿਜ਼ਕਟੋਨੀਆ ਨੂੰ ਕੰਟਰੋਲ ਕਰਨ ਦੇ ਲਈ। ਸੋ ਅੱਜ ਦੀ ਘੜੀ ਦੇ ਵਿੱਚ ਆਪਾਂ ਸਿਫਾਰਿਸ਼ ਕਰਦੇ ਆ ਜ਼ਿਮੀਂਦਾਰ ਭਰਾਵਾਂ ਵਾਸਤੇ ਵੀ ਜਿੱਥੇ ਤੁਹਾਨੂੰ ਰਿਜ਼ਕਟੋਨੀਆ ਦੀ ਦਿੱਕਤ ਲੱਗ ਰਹੀ ਹੈ ਤਾਂ ਉਸ ਜਗ੍ਹਾ ਦੇ ਉੱਪਰ ਤੁਸੀਂ ਸੂਡੋਮੋਨਾਸ ਫਲੋਰੋਸੈਂਸ, ਭਾਵ ਕਿ ਜਿਹੜਾ ਫਸਲ ਰਕਸ਼ਕ ਪ੍ਰੋਡਕਟ ਹੈ, ਉਹ ਦੋ ਕਿਲੋ ਪ੍ਰਤੀ ਏਕੜ ਜਿਹੜਾ ਆਪਾਂ ਮਿੱਟੀ ਦੇ ਵਿੱਚ ਉਹਨੂੰ ਜਦੋਂ ਪਾਣੀ ਲੱਗ ਰਿਹਾ ਜਾਂ ਪਾਣੀ ਲੱਗਣ ਤੋਂ ਬਾਅਦ ਗਿੱਲੇ ਵਾਹਣ ਲਗਭਗ ਆਲੂਆਂ ਦੇ ਹੁੰਦੇ ਹੀ ਆ, ਉਹਨਾਂ ਵਿੱਚ ਆਪਾਂ ਇਹਦਾ ਇਸਤੇਮਾਲ ਕਰਨਾ, ਤਾਂ ਇਸ ਨੂੰ ਆਪਾਂ ਕੁਝ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ।